ਜੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੋ ਮੈਂ ਅੱਜ ਦੀ ਵੀਡੀਓ ਤੁਹਾਨੂੰ ਅਪਲੋਡ ਕਰਨ ਜਾ ਰਿਹਾ, ਜਿਹਦੇ ਵਿੱਚ ਜਿੱਦਾਂ ਗੁੜ ਬਣਾਇਆ ਜਾਂਦਾ ਹੈ, ਉਹ ਤੁਹਾਨੂੰ ਚੀਜ਼ ਦਿਖਾਈ ਜਾਵੇਗੀ ਵੀ ਗੁੜ ਕਿੱਦਾਂ ਬਣਾਇਆ ਜਾਂਦਾ ਹੈ। ਤੋ ਸਟਾਰਟਿੰਗ ਤੋਂ ਮੈਂ ਤੁਹਾਨੂੰ ਦਿਖਾਵਾਂਗਾ ਵੀ ਗੁੜ ਕਿੱਦਾਂ ਬਣਦਾ ਆ, ਕਿੱਦਾਂ ਸਫਾਈ ਨਾਲ ਚੀਜ਼ ਤਿਆਰ ਹੁੰਦੀ ਆ। ਤੇ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਹੈ ਵੀਡੀਓ।
ਅਜੇ ਪੁੱਤਰ ਨਹੀਂ, ਇਹ ਤੇ ਚੀੜ ਵੀ ਨਹੀਂ ਬਣੀ ਮਾੜੀ ਮੋਟੀ।
ਫਿਰ ਅੱਗ ਬਾਲੋ।
ਇਹ ਵੇਖੋ ਵੀਰ ਜੀ, ਗੁੜ ਤਿਆਰ ਹੋ ਚੁੱਕਿਆ ਹੈ। ਬਸ ਥੋੜਾ ਹੀ ਸਮੇਂ ਬਾਅਦ ਇਸ ਨੂੰ ਤਵੀ ਦੇ ਵਿੱਚ ਪਾਇਆ ਜਾਵੇਗਾ ਤੇ ਇਸ ਤੋਂ ਬਾਅਦ ਗੁੜ ਤਿਆਰ ਹੋ ਜਾਵੇਗਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਵੀਡੀਓ ਜੋ ਪਾਈ ਸੀਗੀ ਰੋਹ ਵਾਲੀ, ਤੋ ਇੰਜਨ ਦੇ ਨਾਲ ਜਿਵੇਂ ਗੁੜ ਨਿਕਲਦਾ ਆ, ਰੋਹ ਨਿਕਲਦੀ, ਉਸ ਤੋਂ ਬਾਅਦ ਇਹਦੇ ਵਿੱਚ ਤਵੀ ਦੇ ਵਿੱਚ ਸਾਰੀ ਰੋਹ ਪਾਈ ਜਾਂਦੀ ਹੈ। ਤੋ ਜਿਹਦੇ ਕਰਕੇ ਇਹ ਅੱਗ ਦੇ ਹੇਠ ਉੱਪਰ ਰੱਖਿਆ ਜਾਂਦਾ ਤੇ ਜਿਹਦੇ ਅੱਗ ਬਲਣ ਦੇ ਕਾਰਨ ਸੁੱਕਦਾ, ਜੋ ਰੋਹ ਸੁੱਕ ਕੇ ਤੇ ਗੁੜ ਤਿਆਰ ਹੁੰਦਾ ਆ। ਤੇ ਤੁਹਾਨੂੰ ਅੱਗੇ ਦੀ ਵੀਡੀਓ ਵੀ ਮੈਂ ਦਿਖਾਵਾਂਗਾ ਕਿੱਦਾਂ ਗੁੜ ਦੀਆਂ ਪਾਥੀਆਂ ਬਣਦੀਆਂ ਆ ਤੇ ਗੁੜ ਕਿੱਦਾਂ ਤਿਆਰ ਹੁੰਦਾ। ਤੇ ਸਭ ਲਾਈਕ, ਸਬਸਕ੍ਰਾਈਬ ਔਰ ਕਮੈਂਟ ਜ਼ਰੂਰ ਕਰਿਓ। ਕਿਵੇਂ ਵੀਡੀਓ ਲੱਗੀ ਹੈ ਜ਼ਰੂਰ ਦੱਸਿਓ। ਬੰਦ ਕਰ ਦੇ।
ਪਾਣੀ।
ਸੁੱਕ ਗਿਆ ਹੁਣ ਬਸ।
ਤੁਰਦਾ ਕਿਵੇਂ ਜਾਂਦਾ ਮਿੰਟੋ ਮਿੰਟ।
ਇਹ ਦੇਖੋ ਵੀਰ ਜੀ, ਗੁੜ ਆਪਣਾ ਤਿਆਰ ਹੈ। ਤੇ ਗੁੜ ਦੀਆਂ ਹੁਣ ਪਾਥੀਆਂ ਬਣ ਰਹੀਆਂ ਨੇ। ਤੇ ਫਿਰ ਵੇਖੋ ਗੁੜ ਕਿੰਨਾ ਵਧੀਆ, ਕਿੱਡੇ ਵਧੀਆ ਤਰੀਕੇ ਨਾਲ ਬਣਾਇਆ ਗਿਆ। ਇਹ ਦੇਖੋ, ਥੋੜੀ ਜੀ ਸ਼ੱਕਰ ਵੀ ਬਣਾਈ ਆ ਤੇ ਸ਼ੱਕਰ ਦਾ ਵੀ ਤੁਹਾਨੂੰ ਟ੍ਰੇਲਰ ਵਿਖਾ ਰਿਹਾ ਮੈਂ। ਇਦਾਂ ਸ਼ੱਕਰ ਬਣਦੀ ਆ। ਤੋਂ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਕਰਿਓ।